ਇੱਕ ਵਾਰੀ ਫੇਰ ਗੱਲ ਕਰੀ ਉਹੀ।
ਹਾਂਜੀ।
ਉਹੀ ਗੱਲ ਫੇਰ ਸੁਣਾ ਦੇ।
ਵਿਦੇਸ਼ਾਂ 'ਚ ਜਾਣ ਦੀ ਲੋੜ ਨਹੀਂ ਭਰਾ, ਠੇਕੇ ਹਿੱਸਿਆਂ ਤੇ ਲੈਣ ਦੀ ਲੋੜ ਨਹੀਂ, ਚਿੱਟੇ ਤੇ ਨਾ ਲੱਗੇ ਜਵਾਕਾਂ ਨੂੰ ਆਹ ਪਾ ਦਿਓ, ਪਾਲ ਲਓ ਦਸ ਬੱਚੀਆਂ, ਤੁਹਾਨੂੰ ਰੰਗ ਦਿਖਾ ਦੇਣੀਆਂ।
ਹਾਂ। ਹਾਂ। ਹੂੰ। ਹੂੰ।
ਜਿੰਨੇ ਦਿਨ ਇਹਨਾਂ ਨੇ ਗਾਈਆਂ ਬਣਨੀਆਂ ਨਾ, ਦੋ ਦੋ ਲੱਖ ਦਾ ਭਾਅ ਹੋ ਜਾਣਾ, ਅਸੀਂ ਬੇਸ਼ੱਕ ਮੁੱਕ ਜਾਈਏ।
ਹਾਂ, ਬਣ ਹਾਂ, ਡੰਗਰ ਪੰਜਾਬ ਚੋਂ ਡੰਗਰ ਮਿਲਣਾ ਹੀ ਨਹੀਂ।
ਤੁਸੀਂ ਦੇਖ ਲੈਣਾ ਇਹ ਪੰਜਾਬ ਮਿਲਦਾ ਹੀ ਨਹੀਂ। ਸੁੰਨਾ ਪਸ਼ੂ ਦਿਖਾ ਦਿਓ ਸੁੰਨਾ, ਨਾ ਤੁਹਾਨੂੰ ਠੇਕੇਦਾਰਾਂ ਨੇ ਪੈਸੇ ਲਏ, ਨਾਲੇ ਉਹਨਾਂ ਦੇ ਵੱਟ ਲਏ, ਚਾਰ ਸਪੇਰੇ ਪੈਸੇ ਹੀ ਪੈਸਾ ਹੈ, ਪਰ ਕਿਰਤ ਹੈ ਹੱਥਾਂ ਦੀ, ਜੇ ਕੋਈ ਕਰੇ ਤੇ ਕਮਾਵੇ।
ਹਾਂ ਹਾਂ, ਹੂੰ ਹੂੰ। ਕਰਕੇ ਤਾਂ ਅਸੀਂ ਕਰਨ ਜੋਗੇ ਤਾਂ ਹੈ ਨਹੀਂ ਨਾ ਹੁਣ।
ਸੁੱਤੇ ਪਏ ਨੇ ਉੱਠਦੇ ਮੋਬਾਈਲਾਂ ਨੇ ਲੜ ਤੇ,
ਹਾਂ,
ਚੰਗਾ ਕੋਈ ਪਾ ਦਿਓ ਉਹ ਦੇਖਦੇ ਨਹੀਂ, ਤੇ ਮਾੜੇ ਨੂੰ ਗਾਂਢ ਪਾ ਦਿਓ।
ਹਾਂ, ਆਪਣੀ ਆਹ ਵੀਡੀਓ ਬਹੁਤ ਘੱਟ ਲੋਕ ਦੇਖਣਗੇ।
ਕਿਹੜੇ ਦੁਨੀਆ ਦੇਖੂਗੀ ਵਿਦੇਸ਼ਾਂ 'ਚ ਜਾ ਕੇ।
ਹਾਂ, ਹੂੰ, ਠੀਕ ਹੈ।
ਹਾਂਜੀ, ਪਿੰਡ ਬਣਾ ਭਲਵਾਨੀ ਕਰਦੇ ਰਹੇ ਕਿਤੇ ਟਾਈਮਾਂ 'ਚ ਅਸੀਂ।
ਤੇਰਾ ਪਹਿਲਾਂ
ਹਾਂ, ਹੁਣ ਦੰਦ ਨਿਕ ਪਿਆ ਰਹਿੰਦਾ ਬੁੜਾ ਜਾ, ਪਰ ਨੌਜਵਾਨ ਨੂੰ ਹੁਣ ਵੀ ਗਲਾ ਖਵਾ ਦੂ
ਹਾਂ ਆ ਡੁੱਬ ਜਾਣਾ ਜਾਵਾ ਆ, ਸੱਪ ਦਾ ਸਿਰ ਹੈ, ਸੱਪ ਦਾ ਸਿਰ।
ਡੁੱਬ ਜਾਣਾ।
ਹਾਂ, ਇੱਥੇ ਆਪਣਾ ਨਾਂ ਕੀ ਹੈ?
ਮੇਲੇ 'ਚ ਨਾ ਪੁੱਛ ਲਿਓ ਮਸਗਾ ਨੇ ਮੇਰਾ ਲੀਲਾ ਸਿੰਘ ਜੀ।
ਲੀਲਾ ਸਿੰਘ।
ਹਾਂ, ਜੱਟ ਸਿੱਖ।
ਜਾਤੀ ਕਿਹੜੀ ਨਾਲ ਸੰਬੰਧ ਕਰਦੇ ਹੋ? ਜੱਟ ਸਿੱਖ ਹੋ?
ਹਾਂਜੀ, ਦੇਖਣ ਨੂੰ ਆ ਪਹਾੜ ਤੇ ਲੱਗਦਾ ਜਾਂ ਬਾਜ਼ੀਗਰ ਦੇ ਉਹ ਰਲਮੇ ਜੇ ਬਣ ਜਾਂਦੇ ਅਸੀਂ, ਝੰਮਣੀਆਂ ਜਾਂਦੇ ਆ।
ਅੱਛਾ, ਦੇਖਣ ਨੂੰ ਤਾਂ ਮੈਂ ਉਹੀ ਸਮਝ ਲਿਆ ਸੀ। ਹਾਂ, ਠੀਕ ਆ, ਧੰਨਵਾਦ ਭਰਾਵਾ ਤੇਰਾ ਲੀਲਾ ਸਿੰਘ।
ਚੰਗਾ ਜੀ, ਤੁਹਾਡੀ ਵੀ ਧੰਨਵਾਦ ਵੀਰ।
ਹਾਂ, ਧੰਨਵਾਦ ਜੀ, ਆਇਆਂ ਨੂੰ।
ਹਾਂਜੀ ਹਾਂ।
ਕੋਈ ਗੱਲ ਨੀ। ਇੱਕ ਹੋਰ ਨਗੀਨਾ ਦਿਖਾਉਂਦੇ ਹਾਂ ਗਾਈ, ਜਿਹੜਾ ਕਮਾਲ ਦਾ ਆਰਡਰ ਲੱਗਿਆ ਹੋਇਆ ਇਹਦਾ। ਬਾਈ ਉਧਰ ਬੈਠਾ ਤੇ ਪੁੱਛਦੇ ਆ ਵੀ ਇਹ ਕਿੰਨੇ ਕੁ ਪੈਸਿਆਂ ਦੀ। ਇਹ ਇਹਦੀ ਡਿਟੇਲ ਦੱਸ ਦੇ ਬਾਈ, ਇਹ ਕਿੰਨੇ ਸੂਏ ਆ?
ਤੀਜਾ ਸੂਆ।
ਤੀਜੇ ਸੂਏ ਆ, ਠੀਕ ਹੈ।
ਹੂੰ।
ਇਹ ਮਗਰ ਬੱਚਾ ਕੀ ਹੈ ਇਹਦੇ?
ਵੱਛੀ ਹੈ ਬਈ।
ਬੱਚੀ ਹੈ।
ਹਾਂ।
ਤੇ ਦੁੱਧ ਕਿੰਨੇ ਲੀਟਰ ਹੈ ਥੱਲੇ?
ਦੁੱਧ ਤੀਹ ਲੀਟਰ ਬਈ।
ਤੀਹ ਲੀਟਰ।
ਹਾਂ।
ਤੇ ਪੈਸੇ ਕੀ ਮੰਗਦੇ ਹੋ?
ਪਚਾਸੀ ਹਜ਼ਾਰ ਬਈ।
ਹੈਂ, ਪਚਾਸੀ।
ਪਚਾਸੀ। ਹਾਂ।
ਤੇ ਮੋਬਾਈਲ ਨੰਬਰ
ਤਿਹੱਤਰ ਪੰਜ ਸੌ ਪੰਜਾਹ ਅਠਾਰਾਂ ਸੱਤ ਸੌ ਬਾਨਵੇਂ।
ਇੱਕ ਵਾਰੀ ਫੇਰ ਬੋਲੀ।
ਤਿਹੱਤਰ ਪੰਜ ਸੌ ਪੰਜਾਹ ਅਠਾਰਾਂ ਸੱਤ ਸੌ ਬਾਨਵੇਂ।
ਤੇ ਪਿੰਡ ਕਿਹੜਾ ਆਪਣਾ?
ਮੌੜ ਆ, ਢਿੱਲ ਮੌੜ।
ਢਿੱਲ ਮੋੜ। ਇਹ ਉੱਧਰ ਰਹਿ ਗਿਆ।
ਮਕਸੂਥੇ ਕੋਠੇ ਰਹਿ ਗਏ। ਮੌੜ ਮੌੜ ਮਕਸੂਥਾ।
ਹਾਂ, ਢਿੱਲ ਮੋੜ, ਠੀਕ ਹੈ।
ਹਾਂ।
ਇਹ ਆ ਲਓ ਜੀ, ਟੌਪ ਦਾ ਨਗੀਨਾ। ਤਾਂ ਇੱਕ ਹੋਰ ਸਿੰਗ ਖੁੱਲੇ ਤੇ ਆਰਡਰ ਉਡਰ ਕਰਨਾ ਚੈੱਕ ਕਰਮ ਵਾਲੀ ਦਾ, ਤੇ ਫੇਸ ਕਰੋ ਇੱਕ ਵਾਰੀ ਚੈੱਕ ਤੇ ਕਰਦੇ ਤੋਰਾ ਤਰ ਕਰਾ ਕੇ। ਤੇ ਆ ਲਓ ਜੀ, ਰਾਜਸਥਾਨ ਵਾਲੀ ਦੱਸਦਾ ਬਾਈ।
ਇੱਧਰਲੀ ਨਹੀਂ ਹੈਗੀ, ਰਾਜਸਥਾਨ ਵਾਲੀ ਆ।
ਤੇ ਆਰਡਰ ਉਡਰ ਚੰਗਾ ਬਣਾਇਆ ਕਰਮ ਵਾਲੀ ਨੇ। ਮੋੜ ਲਿਆ ਬਾਈ ਓਏ। ਤੇ ਕਿੰਨੇ ਚਿਰ ਦੀ ਸੂਈ ਹੈ?
ਅਠਾਰਾਂ ਲੀਟਰ ਦੁੱਧ ਆ ਇਹ, ਆ ਬੱਚਾ ਇਹਦਾ ਜੀ।
ਬਾਰਾਂ ਲੀਟਰ, ਬਾਰਾਂ ਲੀਟਰ ਦੁੱਧ, ਅਠਾਰਾਂ ਲੀਟਰ।
ਅਠਾਰਾਂ ਅਠਾਰਾਂ। ਹਾਂ, ਕੱਟਾ ਜੀ।
ਤੇ ਆ ਕੱਟੀ ਹੈ ਕੱਟਾ?
ਕੱਟਾ ਮਗਰ, ਦਸ ਦਿਨ ਹੋਏ ਨੇ ਸੂਈ ਨੂੰ ਜੀ।
ਕੱਟਾ। ਦਸ ਦਿਨ ਸੂਈ ਨੂੰ ਹੋਇਆ, ਅਠਾਰਾਂ ਲੀਟਰ ਦੁੱਧ ਤੇ ਮਗਰ ਕੱਟਾ। ਤੇ ਇੱਕ ਵਾਰੀ ਆਰਡਰ ਦਿਖਾ ਦਿਆਂ ਕਰਮ ਵਾਲੀ ਦਾ। ਤੇ ਕਿੰਨੇ ਕਹਿਮੇ ਸੂਏ ਹੋਏ? ਚਾ ਬਸ ਬਸ, ਬੰਦ ਬੰਦ, ਬਸ ਤੋਰਾ ਦੇਖ ਲੈ ਇੱਕ ਵਾਰੀ।
ਇਹ ਤੀਜੇ ਸੂਏ ਆ ਜੀ।
ਤੀਜੇ ਸੂਏ ਆ, ਤੀਜੇ ਸੂਏ।
ਤੋਰ ਦੇ, ਤੋਰ ਦੇ।
ਆ ਲਓ ਜੀ, ਆਰਡਰ ਆਰਡਰ ਕਰੋ ਚੈੱਕ ਤੇ ਇੱਕ ਵਾਰੀ ਤੋਰਾ ਤਾਰਾ ਕਰ ਲਓ ਚੈੱਕ ਕਰਮ ਵਾਲੀ ਦਾ। ਲਓ ਜੀ, ਤੇ ਸਾਰੀ ਫਿਰ ਇਹਦੀ ਡਿਟੇਲ ਲੈ ਕੇ ਦੱਸਦਾ ਵੀ ਕੀ ਰੇਟ ਤੇ ਕਿਹੜਾ ਪਿੰਡ।
ਤੇ ਜਿਵੇਂ ਆਪਾਂ ਡਿਟੇਲ ਪੁੱਛਦੇ ਹੁੰਦੇ ਹਾਂ, ਉਹ ਸਾਰੀ ਡਿਟੇਲ ਲੈ ਕੇ ਤੁਹਾਨੂੰ ਦਊਂਗਾ। ਸਤਿ ਸ੍ਰੀ ਅਕਾਲ ਬਾਈ, ਹੋਰ ਕੀ ਹਾਲ ਹੈ?
ਸਤਿ ਸ੍ਰੀ ਅਕਾਲ ਵੀਰ ਜੀ। ਹਾਂ, ਠੀਕ ਠਾਕ ਜੀ।
ਕਿ ਕਿ ਪਿੰਡ ਕਿਹੜਾ ਆਪਣਾ?
ਪਿੰਡ ਆਪਣਾ ਜੀ ਭਵਾਨੀਗੜ੍ਹ ਕੋਲੇ ਅੱਲਵਰਖ ਆ ਜੀ, ਜ਼ਿਲ੍ਹਾ ਸੰਗਰੂਰ।
ਅਲਵਰਖ। ਅੱਛਾ, ਹੁਣ ਇਹਦੀ ਕਰਮ ਵਾਲੇ ਦੇ ਕੀ ਮੰਗਦਾ ਹੈ ਤੂੰ, ਇਹਦੀ ਸਾਰੀ ਦੱਸ।
ਮੁੱਲ ਤਾਂ ਜੀ ਦੇਖੋ ਇੱਕ ਸੱਠ ਵੀ ਕਰਦੇ ਆ, ਸੱਤਰ ਵੀ ਕਰ ਲੈਂਦੇ ਆ।
ਹੂੰ ਹੂੰ ਜਮਾ ਜੇਬ ਵਿੱਚ ਪਾਉਣ ਵਾਲਾ
ਜਮਾ ਇੱਕ ਪੰਤਾਲੀ ਦੀ ਝੋਟੀ ਦੇ ਦਾਂਗੇ ਜੀ, ਮੌਕੇ ਤੇ ਮਾਨਤਾਨ।
ਇੱਕ ਪੰਤਾਲੀ। ਅੱਛਾ, ਮੌਕੇ ਤੇ ਮਾਨਤਾਨ ਕਰ ਦਿਆਂਗੇ, ਇੱਕ ਪੰਤਾਲੀ ਦੀ ਦੇ ਦਿਆਂਗੇ।
ਹਾਂ ਬਿਲਕੁਲ ਜੀ, ਹਾਂ
ਜੇ ਕੋਈ ਬੰਦਾ ਘਰੇ ਆਵੇ ਤਾਂ ਪ੍ਰਬੰਧ ਦੋ ਡੰਗ ਚ ਹੋਵੇ, ਤਿੰਨ ਚ ਹੋਵੇ?
ਬਿਲਕੁਲ ਚੋਵੇ ਜੀ, ਤਸੱਲੀ ਕਰੇ।
ਜੇ ਕੋਈ ਦੂਰੋਂ ਆਉਂਦਾ ਭਾਵੇਂ ਰਾਤ ਰਹਿ ਪਏ,
ਹਾਂ, ਰਾਤ ਰਹਿ ਪਈ ਜੀ, ਕੋਈ ਚੱਕਰ ਨਹੀਂ, ਕੋਈ ਕੋਈ ਦਿੱਕਤ ਕੋਈ ਦਿੱਕਤ ਨਹੀਂ।
ਕੋਈ ਖਾਸ ਗੱਲ ਨਹੀਂ। ਹਾਂ, ਤੇ ਠੀਕ ਹੈ। ਤੇ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਇਕਾਨਵੇਂ ਚਾਰ ਛੱਤੀ ਸਤਾਹਠ ਹਜ਼ਾਰ, ਇਕਾਨਵੇਂ ਚਾਰ ਛੱਤੀ ਸਤਾਹਠ ਹਜ਼ਾਰ।
ਹਾਂ, ਇੱਕ ਵਾਰੀ ਫੇਰ ਬੋਲ। ਹਾਂ, ਤੇ ਦੂਜੀ ਕਿਹੜੀ ਆ?
ਦੂਜੀ ਝੋਟੀ ਇੱਕ ਹੋਰ ਆ, ਇਹ ਆਪਣੇ ਨਾਲ ਰਾਜਸਥਾਨ ਦੇ ਝੋਟੀਆਂ ਨੇ ਜੀ ਦੋਏ।
ਇਹ ਰਾਜਸਥਾਨ ਦੀਆਂ ਨੇ ਦੋਨੇ। ਆ ਆ ਖੜੀ ਹੈ ਕਿਹੜੀ ਇਹ?
ਹਾਂ, ਆਹ ਝੋਟੀ ਆ ਜੀ ਥੋੜੀ ਮੈਨੂੰ
ਲਓ ਜੀ, ਇਹਨੂੰ ਵੀ ਤੋਰ ਸੱਜਣਾ ਓਏ, ਇਹ ਵੀ ਨਗੀਨਾ ਚੰਗਾ। ਆ ਲਓ ਜੀ, ਕਰੋ ਚੈੱਕ ਇੱਕ ਵਾਰੀ। ਆ ਲਓ, ਇਹਦੀ ਵੀ ਡਿਟੇਲ ਲਊ ਵੀ ਇਹਦੇ ਇਹਦੇ ਮਗਰ ਜਾਨਵਰ ਕੀ ਹੈ?
ਕੱਟੀ ਆ ਜੀ ਇਹਦੇ ਮਗਰ, ਵੱਧ ਹੋਏ ਹੋ ਗਏ ਦੋ ਮਹੀਨਿਆਂ ਦੀ ਗੇੜ ਹੈਗੀ
ਇਹ ਕੁਝ ਮਹੀਨੇ ਤੋਂ ਉੱਤੇ ਸੂਈ ਹੈ, ਸਮਰੀ ਤਾਂ ਨਹੀਂ ਹਜੇ?
ਨਾ।
ਆ ਲਓ ਜੀ, ਤੋਰਾ ਤਾਰਾ ਕਰੋ ਚੈੱਕ ਇੱਕ ਵਾਰੀ। ਆਰਡਰ ਆਰਡਰ ਕਰਮ ਵਾਲੀ ਦਾ ਬਹੁਤ ਚੰਗਾ ਲੱਗਿਆ ਹੋਇਆ ਤੇ ਮੱਝ ਸੁਨੱਖੀ ਹੈਗੀ। ਆ ਲਓ, ਫੇਸ ਕਰੋ ਚੈੱਕ ਇੱਕ ਵਾਰੀ। ਇਹ ਆ ਲਓ ਜੀ, ਪੀ ਲੈਂਦੇ ਪਾਣੀ ਸੋਹਣਿਆ, ਪੀ ਲੈਂਦੇ। ਹਾਂ, ਇਹਦੇ ਹੁਣ ਦੱਸ ਦੇ, ਇਹਦੇ ਥੱਲੇ ਕਿੰਨੇ ਲੀਟਰ ਦੁੱਧ?
ਇਹਦੇ ਬਾਰਾਂ ਲੀਟਰ ਦੁੱਧ ਆ ਜੀ।
ਦੋ ਮਹੀਨੇ ਵਾਂਗੂ ਸੂਈ ਹੈ,
ਹਾਂ, ਡੇਢ ਕੁ ਮਹੀਨੇ ਦੀ ਹੋਈ ਹੈ ਜੀ, ਮਤਲਬ ਦੋ ਤੋਂ ਘੱਟੇ ਅੰਦਰ ਆ, ਦੋ ਤੋਂ।
ਡੇਢ ਦੋ, ਚੱਲ ਮੁੱਕ ਅੰਦਰ ਹੀ ਆ ਦੋ ਤੋਂ।
ਹਾਂ,
ਤੇ ਅੱਛਾ, ਦੁੱਧ ਕਿੰਨਾ ਦੱਸਿਆ?
ਦੁੱਧ ਬਾਰਾਂ ਲੀਟਰ ਜੀ, ਛੇ ਕਿਲੋ ਡੰਗ ਦਾ।
ਬਾਰਾਂ ਲੀਟਰ ਦੁੱਧ, ਛੇ ਕਿਲੋ ਡੰਗ ਦਾ, ਜਮਾ ਤੋਲ ਕੇ ਦੇਵਾਂਗੇ।
ਹਾਂ ਜੀ,
ਲੈ ਆਰਡਰ ਊਡਰ ਕਰੋ ਚੈੱਕ ਕਰਮ ਵਾਲੀ ਦਾ। ਗਾਇ ਪਾਲਾ ਥਣ ਲੱਗਿਆ ਹੋਇਆ, ਚਾਰੇ ਥਣ ਇੱਕੋ ਜਿਹੇ। ਠੀਕ ਹੈ, ਕੋਈ ਨਹੀਂ ਕੋਈ ਖੜ ਜਾਂਦੇ ਕਿਤੇ। ਹੁਣ ਇਹਦੇ ਸਹੀ ਪੈਸੇ ਕਿੰਨੇ ਮੰਗੇ?
ਸਹੀ ਪੈਸੇ ਮੁੱਲ ਤਾਂ ਜੀ ਇਹਦਾ ਇੱਕ ਪੱਚੀ ਕਰਦੇ ਆ, ਇੱਕ ਦਸ ਦੀ ਝੋਟੀ ਦੇ ਦਾਂਗੇ ਜੀ।
ਹਾਂ, ਇੱਕ ਦਸ ਦੀ ਝੋਟੀ ਦੇ ਦਿਆਂਗੇ।
ਹਾਂ, ਮੌਕੇ ਤੇ ਮਾਨਤਾ।
ਤੇ ਦੁੱਧ ਕਿੰਨਾ?
ਦੁੱਧ ਬਾਰਾਂ ਲੀਟਰ ਜੀ, ਮਗਰ ਕੱਟੀ ਆ ਜੀ।
ਮਗਰ ਕੱਟੀ ਹੈ। ਮੋਬਾਈਲ ਨੰਬਰ ਫੇਰ ਇੱਕ ਵਾਰੀ ਬੋਲ ਦਿਓ।
ਇਕਾਨਵੇਂ ਚਾਰ ਛੱਤੀ ਸਤਾਹਠ ਹਜ਼ਾਰ, ਇਕਾਨਵੇਂ ਚਾਰ ਛੱਤੀ ਸਤਾਹਠ ਹਜ਼ਾਰ।
ਹਾਂ, ਇੱਕ ਵਾਰੀ ਫੇਰ ਬੋਲ। ਲੈ ਬਾਈ ਨਾਲ ਸੰਪਰਕ ਕਰ ਲਿਓ। ਤੇ ਚੰਗੇ ਜਾਨਵਰ ਰੱਖਦਾ ਇਹ ਬਾਈ। ਤੇ ਭਵਾਨੀਗੜ੍ਹ ਜ਼ਿਲ੍ਹਾ,
ਭਵਾਨੀਗੜ੍ਹ ਭਵਾਨੀਗੜ੍ਹ ਕੋਲੇ ਆਪਣਾ ਅੱਲਵਰਖ ਪਿੰਡ ਆ, ਜ਼ਿਲ੍ਹਾ ਸੰਗਰੂਰ ਆ, ਨਾਭਾ ਰੋਡ ਤੇ ਪਿੰਡ ਪੈਂਦਾ ਜੀ ਆਪਣਾ।
ਜ਼ਿਲ੍ਹਾ ਸੰਗਰੂਰ ਚ ਪੈਂਦਾ ਭਵਾਨੀਗੜ੍ਹ, ਨਾਭਾ ਰੋਡ ਤੇ ਪਿੰਡ ਪੈਂਦਾ। ਤੇ ਜਾਨਵਰ ਰੱਖਦਾ ਬਾਈ, ਤੇ ਫੋਨ ਕਰਕੇ ਆ ਜਾਓ, ਕੋਈ ਗੱਲ ਨਹੀਂ, ਘਰੇ ਮਿਲਦਾ। ਤੇ ਇੰਤਜ਼ਾਰ ਕਰੂ ਤੁਹਾਡਾ, ਫੋਨ ਕਰੋਗੇ ਕਦੋਂ, ਤੇ ਸੰਪਰਕ ਕਰ ਲਿਓ ਬਾਈ ਨਾਲ।
ਗੱਬਣ ਨਹੀਂ ਹੈਗੀ, ਕੱਚੀ ਹੈ ਗੱਬਣ। ਐਵੇਂ ਤੈਨੂੰ ਕਹਿ ਕੇ ਦੇ ਦੇਵਾਂ ਵੀ ਤੂੰ ਗੱਬਣ ਹੈ। ਓਏ ਤੂੰ ਦੇਖ, ਅਸੀਂ ਇੰਨਾ ਹੀ ਨਹੀਂ ਇਹਦੇ ਪਰਖੂ ਪਰਖੂ ਇਹ ਤੂੰ ਦੇਖ ਲੈ, ਖੜੀ ਹੈਗੀ, ਇਧਰ ਮੂੰਹ ਕਰ ਲਾ।
ਲਓ ਜੀ, ਇੱਕ ਹੋਰ ਨਗੀਨਾ।
ਬਾਈ ਕਿੰਨੇ ਚਿਰ ਦੀ ਐ ਕੱਟੀ? ਹਾਂ,
ਇਹ ਤਾਂ ਦੋ ਸਾਲ ਤੋਂ ਉੱਤੇ, ਬਸ ਮਹੀਨਾ ਵੀ ਕਿਲੋ ਉੱਤੇ ਹੈ।
ਅੱਛਾ, ਕਿੰਨੇ ਪੈਸੇ ਮੰਗਦੇ ਇਹਦੇ?
ਇਹਦਾ ਪੰਤਾਲੀ ਹਜ਼ਾਰ।
ਜਾਇਜ਼ ਜਾਇਜ਼ ਵੇਚਣ ਵਾਲੀ ਗੱਲ, ਤਾਰਾਂ ਦੀ ਜਾਂਦੀ ਹੈ ਹਨਾ।
ਤਾਰਾਂ ਦੇਣ ਲੱਗ ਜੂ ਇੱਕ ਦਿਨ ਕਰੀ ਜਾਂਦੀ ਆ ਉਹ।
ਤੇ ਪਿੰਡ ਪਿੰਡ ਕਿਹੜਾ ਆਪਣਾ? ਡੇਲੂਆਣਾ। ਫੇਰ ਵੀ ਜਾਇਜ਼ ਜਾਇਜ਼ ਕਿੰਨੇ ਦੀ? ਜੇ ਕੋਈ ਘਰ ਵਾਸਤੇ ਰੱਖਣ ਨੂੰ ਜਾਵੇ ਘਰੇ, ਕਿੰਨੇ ਲੱਗ ਗਏ ਇਹਦੇ ਤੇ? ਲੱਗਿਆ ਹੈਗਾ ਕੁਛ?
ਬਿਆਲੀ ਹਜ਼ਾਰ ਲੱਗ ਗਿਆ।
ਬਿਆਲੀ, ਠੀਕ। ਅੱਛਾ, ਸਾਢੇ ਦਸ।
ਰੁਪਿਆ ਲੈਣਾ ਸਾਢੇ ਦਸ ਹਜ਼ਾਰ, ਇਹਦਾ ਸਾਢੇ ਗਿਆਰਾਂ। ਹਾਂ, ਕਰ ਦਾਂਗੇ ਜੀ, ਕਰ ਦਾਂਗੇ, ਮਾਨ ਦਾ ਹੋਊਗਾ ਹੀ ਭਰਾਂਗੇ। ਫੋਨ ਨੰਬਰ ਦਾ ਦੱਸ ਵੀ ਬੋਲ।
ਪਚਾਨਵੇਂ ਜ਼ੀਰੋ ਚੌਦਾਂ ਪਚਾਨਵੇਂ ਜ਼ੀਰੋ ਚੌਦਾਂ ਚੌਂਹਠ ਇੱਕ ਤਰੇਹਠ, ਪਚਾਨਵੇਂ ਜ਼ੀਰੋ ਚੌਦਾਂ ਚੌਂਹਠ ਚੌਂਹਠ ਇੱਕ ਤਰੇਹਠ।
ਸਤਾਨਵੇਂ ਪਚਾਨਵੇਂ ਜ਼ੀਰੋ ਚੌਦਾਂ ਚੌਂਹਠ ਇੱਕ ਤਰੇਹਠ।
ਪਿੰਡ ਕਿਹੜਾ?
ਮਸਰਿਆ ਨਹੀਂ ਇਹ ਤਾਂ ਸੱਤ ਕਿਲੋਮੀਟਰ ਬਾਟ ਆ ਸਾਰਾ।
ਅੱਛਾ, ਠੀਕ ਹੈ।
ਖਲਿਆਉਣੇ ਆ, ਖਲਿਆਉਣੇ।
ਆਏ ਹਾਏ ਹਾਏ ਹਾਏ, ਮੈਂ ਹੀਰੇ ਆ ਹੀਰੇ।
ਹੀਰੇ ਜੀ, ਬਾਹਰ ਤੇ ਅਮਰੀਕਾ ਜਾਣ ਦੀ ਲੋੜ ਹੀ ਨਹੀਂ।
ਹਾਂ
ਦਸ ਪੰਦਰਾਂ ਪਾਲ ਲਓ ਅੱਜ ਆਪਣੇ ਘਰ ਦੇ ਖੇਤਾਂ 'ਚ ਕੁਝ ਨਹੀਂ ਬਚਦਾ, ਠੇਕੇ 'ਚੋਂ ਨਹੀਂ ਕੁਝ ਬਚਦਾ, ਕੋਈ ਬਚਾ ਕੇ ਦਿਖਾਵੇ।
ਹਾਂ, ਨਹੀਂ ਨਹੀਂ ਬਚਦਾ।
ਪਰ ਫੀਮ ਭੁੱਕੀਆਂ ਛੱਡ ਕੇ।
ਇੱਕ ਹੋਰ ਨਗੀਨਾ ਦਿਖਾਉਂਦੇ ਆ ਗੱਭਣ ਤੋਰ ਤਾਰ ਕੇ ਸੂਣ ਚ ਤੋਰ ਤੇ ਕਰੇ ਇੱਕ ਮਾੜਾ ਮਾੜਾ ਜਾ। ਇਹ ਆ ਲਓ ਜੀ। ਕਿੰਨੇ ਕੁ ਦਿਨਾਂ ਦੀ ਕੱਚੀ ਆ ਕਰਮਾਂ ਵਾਲੀ?
ਬਾਈ ਕੱਢ ਜੂ ਹਫਤਾ ਦਾ।
ਹਫ਼ਤਾ ਕੱਢ ਜੂ। ਸਕੀਰ ਕਾਟ ਆ ਜਾ ਮੋੜ ਲਿਆ। ਪਿਛਲੇ ਸਾਲ ਦਾ ਰਿਕਾਰਡ ਪੁੱਛਦੇ ਆ ਤੋਂ ਵੀ ਕੀ ਕਿੰਨਾ ਕੁ ਦੁੱਧ ਦਿੱਤਾ। ਤੇ ਸੋਲਾਂ ਲੀਟਰ ਦਾ ਰਿਕਾਰਡ ਆ ਪਿਛਲੀ ਵਾਰ ਦਾ।
ਪਿਛਲੀ ਵਾਰੀ ਬਈ ਸੋਲਾਂ ਕਿਲੋ ਦਾ ਰਿਕਾਰਡ।
ਠੀਕ ਹੈ, ਸੋਲਾਂ ਲੀਟਰ ਬਾਈ ਕਹਿੰਦਾ ਪਿਛਲੇ ਸਾਲ ਦਾ ਹੈ। ਇਹਦਾ ਐਡਰੈਸ ਲੈਂਦੇ ਆ ਕਿੰਨਾ ਤੇ ਕਿੰਨਾ ਪੈਸਾ ਮੰਗਦਾ। ਲੈ ਆ ਜਾ ਸੱਜਣਾ, ਬੰਨ ਵਾਲਾ। ਸਤਿ ਸ੍ਰੀ ਅਕਾਲ ਬਾਈ।
ਹਾਂਜੀ ਬਾਈ।
ਹਾਂ, ਇਹਦੇ ਬਾਰੇ ਜਾਣਕਾਰੀ ਦੇ ਵੀ ਹੁਣ ਕਿੰਨੇ ਪੈਸੇ ਦੀ ਛੱਡੇਗਾ ਇਹ?
ਬਾਈ ਮੁੱਲ ਤਾਂ ਡੇਢ ਲੱਖ ਕਰਦੇ ਆ ਜੀ।
ਪਿਛਲੇ ਸਾਲ ਦਾ ਕੀ ਰਿਕਾਰਡ ਰਿਹਾ?
ਸੋਲਾਂ ਲੀਟਰ ਦਿੱਤਾ ਬਾਈ ਪਿਛਲੇ ਸਾਲ।
ਅੱਛਾ, ਹੁਣ ਕਿੰਨੇ ਦਿਨਾਂ ਦੀ ਕੱਚੀ ਹੈ?
ਹਾਂ, ਹੁਣ ਇਹ ਕੱਢ ਜੂ ਬਾਈ, ਹਫਤਾ ਕੱਢ ਜੇ, ਦਸ ਦਿਨ ਕੱਢ ਜੇ, ਬਸ ਇੰਨੇ ਕੁ ਕੱਢੂਗੀ।
ਹਫਤਾ ਕੱਢ ਜੇ, ਦਸ ਦਿਨ ਕੱਢ ਜੇ।
ਹਾਂਜੀ ਹਾਂ, ਹਫਤਾ।
Mobile number?
Mobile number ਚੁਰਾਨਵੇਂ ਛੇ ਸੌ ਤੀਹ ਜੀ ਬਾਈ ਦੋ ਸੌ ਤੀਹ ਜੀ।
ਹੂੰ ਤੇ ਪਿੰਡ ਕਿਹੜਾ?
ਕੋਟ ਫੱਤਾ ਜੀ।
ਕੋਟ ਫੱਤਾ। ਨਾਂ ਕੀ ਆਪਣਾ?
ਨਾਮ ਮੇਰਾ ਮਲਕੀਤ ਆ ਜੀ।
ਮਲਕੀਤ ਸਿੰਘ। ਲੈ ਬਾਈ ਸੰਪਰਕ ਕਰ ਲਿਓ। ਤੇ ਕੀ ਰੇਟ ਮੰਗਿਆ ਹੁਣ ਇਹਦਾ?
ਮੰਗਦੇ ਤਾਂ ਡੇਢ ਲੱਖ, ਮੌਕੇ ਤੇ ਕਰ ਦਿਆਂਗੇ ਜੀ ਮਾਨਤਾਨ।
ਮੌਕੇ ਤੇ ਮਾਂ ਤਾਨ ਕਰ ਦਾਂਗੇ, ਕੋਈ ਗੱਲ ਨਹੀਂ, ਹੋ ਜੂ ਫੋਨ ਤੇ ਗੱਲ। ਤੇ ਡੰਗਰ ਹੈ ਜੀ ਪੂਰੀ ਸਾਫ ਸੁਥਰੀ। ਠੀਕ ਹੈ, ਲਓ ਜੀ। ਐਚ ਐਫ ਚ ਪੈਂਦੀ ਆ। ਅੱਛਾ, ਸੂਏ ਕਿਵੇਂ ਹੋਣੇ ਬੱਚੀ? ਦੂਜੇ ਸੂਏ ਆ।
ਦੁੱਧ ਕਿੰਨੇ ਲੀਟਰ ਹੈ ਇਹਦੇ ਥੱਲੇ?
ਦੁੱਧ ਬਾਈ ਬਾਈ ਲੀਟਰ ਹੋਣਾ।
ਬਾਈ ਲੀਟਰ। ਇਹ ਆ ਲਓ ਇੱਕ ਮਿੰਟ, ਬਾਈ ਲੀਟਰ ਦੁੱਧ ਤੇ ਮਗਰ ਬੱਚਾ ਕੀ ਹੈ ਇਹਦੇ? ਆ ਬੱਚਾ। ਤੇ ਸੂਏ ਕਿਵੇਂ ਹੋਏ?
ਦੂਜੇ ਆ ਬਈ।
ਦੂਜੇ ਆ। ਤੇ ਦੁੱਧ ਕਿੰਨਾ ਦੱਸਿਆ ਜੀ?
ਬਾਈ ਲੀਟਰ।
ਬਾਈ ਲੀਟਰ। ਤੇ ਪੈਸੇ ਕਿੰਨੇ ਮੰਗਦੇ ਉਹਦੇ?
ਲੱਖ ਰੁਪਏ ਬਈ।
ਜਾਇਜ਼ ਜਾਇਜ਼
ਕੋਈ ਨਾ ਕਰ ਦਾਂਗੇ ਮਾਨਤਾਨ।
ਫੇਰ ਵੀ
ਨੱਬੇ ਹਜ਼ਾਰ ਦੀ ਦੇ ਦਾਂਗੇ।
ਨੱਬੇ ਦੀ। Mobile number?
ਛਿਹੱਤਰ ਨੌ ਸੌ ਬਾਹਠ
ਅੱਛਾ,
ਤੀਹ ਤਿੰਨ ਸੌ ਚੁਹੱਤਰ।
ਤੇ ਪਿੰਡ ਕਿਹੜਾ ਆਪਣਾ?
ਪਿੰਡ ਆਪਣਾ ਅਤਲਾ ਕਲਾਂ।
ਅਤਲਾ ਅਤਲਾ ਕਲਾਂ, ਠੀਕ ਹੈ।
ਕਲਾਂ ਹਾਂ।
ਮੋਬਾਈਲ ਨੰਬਰ ਇੱਕ ਵਾਰੀ ਸਮਾਰ ਕੇ ਬੋਲ।
ਛਿਹੱਤਰ ਨੌ ਸੌ ਬਾਹਠ ਤੀਹ ਤਿੰਨ ਸੌ ਚੁਹੱਤਰ।
ਹੂੰ ਠੀਕ ਹੈ। ਲੈ ਭਾਈ ਸੰਪਰਕ ਕਰ ਲਿਓ। ਇਹ ਆ ਲਓ ਜੀ।
ਹਾਂ ਹਾਂ।
ਬਸ ਜਾਂਦਾ ਉਹਨੇ ਫੇਰ ਪੀਵਾਂਗੇ, ਫੇਰ ਫੇਰ ਪੀਵਾਂਗੇ ਫੇਰ।
ਨਾ ਨਾ ਨਾ
ਤੇ ਸੱਤ ਮਹੀਨੇ ਗੱਭਣ।
ਹਾਂਜੀ,
ਤੇ ਦੁੱਧ ਕਿੰਨੇ ਲੀਟਰ ਹੈ ਥੱਲੇ?
ਪੰਜ ਕਿਲੋ ਹੈ ਜੀ।
ਪੰਜ ਲੀਟਰ। ਬੱਚਾ ਇਹਦਾ?
ਬੱਚਾ ਹੈ ਨਹੀਂ।
ਬੱਚਾ ਹੈ ਨਹੀਂ। ਠੀਕ ਹੈ। ਤੇ ਦੁੱਧ ਦਾ ਕੀਰ ਕੱਟ ਰਿਹਾ ਪਹਿਲਾਂ ਇਹਦਾ?
ਪੰਦਰਾਂ ਕਿਲੋ ਹੈ ਜੀ।
ਪੰਦਰਾਂ ਲੀਟਰ। ਤੇ ਫਿਰ ਇਹਨੂੰ ਘਾਟੂ ਚਲੀ ਖੜਾ।
ਇਹ ਤਾਂ ਊਂ ਆਈ ਹੈ ਜੀ ਇੱਧਰ।
ਅੱਛਾ, ਇਧਰੋਂ ਆ ਗਿਆ ਸਾਂ ਕਰਕੇ। ਤੇ ਮੋਬਾਈਲ ਨੰਬਰ ਤੇਰਾ?
ਬਾਹਠ ਅੱਠ ਸੌ ਚਾਰ ਬਾਰਾਂ ਤਿੰਨ ਅਠਵੰਜਾ ਜੀ।
ਹੂੰ ਤੇ ਇਹਦਾ ਰੇਟ ਕੀ ਕਰਦਾ?
ਦੇ ਲੈਣ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਜਾਇਜ਼ ਜਾਇਜ਼ ਕਰ ਲੈ
ਜੈ ਜੀ ਹੈ ਜੀ।
ਹੈ। ਅੱਛਾ, ਆ ਲਓ ਜੀ। ਇਹ ਲਗਾ।
ਨਾ ਤੇਰਾ ਉਧਰ।